ਮਰਦੀਨ ਸ਼ਰਮ। ਵੇਖੋ ਆ ਸਾਡੇ ਭਰਾ ਨੂੰ ਧਮਕੀ ਆਈ ਏ। ਔਰ ਪ੍ਰਸ਼ਾਸਨ ਕਹਿ ਰਿਹਾ ਕਿ ਫੇਕ ਹੈ। ਸਦੀਰ ਸੂਰੀ ਨੂੰ ਵੀ ਇਸ ਤਰ੍ਹਾਂ ਧਮਕੀ ਆਂਦੀ ਹੁੰਦੀਆਂ ਸੀ। ਔਰ ਉਸ ਲਈ ਵੀ ਉਹਨਾਂ ਨੂੰ ਸਾਰੀ ਫੋਰਸ ਦੇ ਵਿੱਚ ਚੱਕ ਦਿੱਤਾ। ਸਰਿਆ ਮਾਰਸ਼ੀਦ ਕਰ ਦਿੱਤਾ। ਔਰ ਅੱਜ ਪਰਿਵਾਰ ਦਾ ਵੀ ਨਾਂ ਲਿੱਤਾ ਗਿਆ। ਜੇ ਇਹ ਫੇਕ ਹੈ, ਫੇਕ ਅੱਡੀ ਵੱਡੀ ਤਰੰਡ ਦੇਣ ਲਿਆ ਫੇਕ ਹੀ ਹੈ। ਉਹ ਕਮਚ ਕਮ ਪਕੜਨ ਤੇ ਸਹੀ ਕਿ ਕਿੱਤੋਂ ਆਈ ਕੀ ਹੋਇਆ। ਸਾਨੂੰ ਹੀ ਤਸੱਲੀ ਹੋਵੇ ਕਿ ਕੁਝ ਕੀਤਾ ਹੈ ਇਸ ਤਰ੍ਹਾਂ ਫੇਕ ਹੈ ਜਾਂ ਆਪਣੇ ਆਪ ਅਸੀਂ ਚਿੱਠੀ ਤੇ ਲਿਖੀ ਨਹੀਂ ਹੈ ਕਿ ਫੇਕ ਹੈ ਸਰਕਾਰ ਕਹਿਦੀ ਫੇਕ ਇਹਦੇ ਉੱਪਰ ਇਹ ਡਾਕਖਾਨੇ ਦੀ ਜਿਹੜੇ ਡਾਕਖਾਨੇ ਦੀ ਉਹਦੀ ਰਸੀਦ ਲੱਗੀ ਹੈ ਔਰ ਇਹ ਟਾਈਮ ਤੇ ਉਹਨੂੰ ਕਢਾਣ ਤੁਝੇ ਚੈੱਕ ਕਰਨ ਟਾਈਮ ਜਗ੍ਹਾ ਦਾ ਨਾਮ ਪਿੰਨ ਕੋਡ ਡਾਕਖਾਨੇ ਸਭ ਕੁਝ ਦਿੱਤਾ ਹੋਇਆ ਹੈ ਔਰ ਕੋਈ ਕਾਰਵਾਈ ਨਹੀਂ ਪਾ ਰਹੇ ਅਗਰ 19 ਕਿ ਵੀ ਹੋ ਜਾਂਦੀ ਹੈ ਕੋਈ ਹਵਾਈ ਵਾਹ ਵੀ ਇਹਦੇ ਕੋਲ ਨਿੱਕੇ ਜਾਂਦਾ ਤੇ ਫਿਰ ਪ੍ਰਸ਼ਾਸਨ ਸਾਨੂੰ ਨਾ ਪੁੱਛੇ ਕਿ ਕੀ ਹੁੰਨਾ ਕੀ ਨਹੀਂ ਹੁੰਨਾ ਅੱਗੇ ਹੀ ਆਪਣਾ ਭਰਾਗ ਵਾਲਿਆ ਸਦੀਰ ਕੁਮਾਰ ਸੂਰੀ ਔਰ ਦੂਜਾ ਨਹੀਂ ਗਵਾਣਾ ਚਾਹੁੰਦੇ ਗਵਾਹੀ ਤੇ ਦੇਣੀ ਦੇਣੀ ਹੈ ਕਿਉਂਕਿ ਆਪਾਂ ਕੋਈ ਗਲਤ ਗਵਾਹੀ ਨਹੀਂ ਦਿੱਤੀ ਸਰੀਆ ਮਰਡਰ ਕੀਤਾ ਸਾਰੀ ਫੋਰਸ ਦੇ ਵਿੱਚ ਕੀਤਾ ਮਰਡਰ ਉਸ ਟਾਈਮ ਵੀ ਕਿਸੇ ਵੀ ਗਨਮੈਨ ਨੇ ਕਿਸੇ ਵੀ ਫੋਰਸ ਵਾਲੇ ਨੇ ਕਿ ਗਵਾਹੀ ਫੈਨ ਨਹੀਂ ਕੀਤਾ ਕਿ ਕੋਈ ਦੂਜਾ ਬੰਦਾ ਵੀ ਹੋ ਸਕਦਾ ਔਰ ਗਵਾਹੀ ਤੇ ਥੋਕੇ ਦੇਣੀ ਹੈ ਕਿਉਂਕਿ ਜੋ ਸਾਹਮਣੇ ਹੋਇਆ ਉਹੀ ਗਵਾਹੀ ਦੇਣੀ ਹੈ ਜੋ ਉੱਥੇ ਹੋਇਆ ਕੋਈ ਆਪਣੀ ਨਵੀਂ ਗੱਲ ਲਗਾ ਕੇ ਤੇ ਗਵਾਹੀ ਦਿੱਤੀ ਨਹੀਂ ਕਿ ਜਿਹਦੇ ਕਰਕੇ ਧਮਕੀਆਂ ਆ ਰਹੀਆਂ ਜੋਨੇ ਕਤਲ ਕੀਤਾ ਹੈ ਹੀ ਤੇ ਉਹਦੇ ਖਿਲਾਫ ਗવાહી ਦਿੱਤੀ ਗਈ ਤੇ ਹੁਣ ਵੀ ਉਹਦੇ ਖਿਲਾਫ ਹੀ ਗવાહી ਦਿੱਤੀ ਜਾਣੀ ਜਿਹਨੇ ਕਤਲ ਕੀਤਾ ਤੇ ਜੇ ਇਸ ਤਰ੍ਹਾਂ ਚਿੱਠੀਆਂ ਫੇਗ ਆਂਡੀਆਂ ਤੇ ਇਹ ਦਾ ਕਮ ਸੇ ਕਮ ਪਰਦਾਫਾਸ਼ ਤੇ ਕਰਨ ਕਿ ਅਸੀਂ ਸੁਰੱਖਿਤ ਮਹਿਸੂਸ ਕਰੀਏ ਕਿ ਹਾਂ ਅਜੇ ਗਵਰਨਮੈਂਟ ਨੇ ਕੁਝ ਕੀਤਾ ਹੈ ਸਾਡੇ ਪ੍ਰਸ਼ਾਸਨ ਨੇ ਕੁਝ ਕੀਤਾ ਹੈ ਜੇ ਕਿਸੇ ਨੇ ਪਾਈ ਹੈ ਤੇ ਕਿਸੇ ਨੇ ਆਪਣਾ ਰਿਸ਼ਤਾ ਦੇਣ ਨੂੰ ਨਹੀਂ ਪਾਈ ਕੋਈ ਤੇ ਵजूद ਹੋਏਗਾ ਨਾ ਚਿੱਠੀ ਦੇ ਪਿੱਛੇ ਉਹ ਨਾਲ ਪਰਿਵਾਰ ਨੂੰ ਧਮਕੀ ਲਾ ਰਿਹਾ ਅੱਗੇ ਉਹਨੇ ਆਪਣਾ ਬੇਟਾ ਬਾਹਰ ਭੇਜਿਆ ਐਸੇ ਚੱਕਰ ਦਿੱਤੋ ਲੈਕਿਨ ਉਹ ਆਇਆ ਇੱਕ ਭੈਣ ਦੇ ਵਿਆਹ ਤੇ ਤੇ ਨਾਲ ਹੀ ਚਿੱਠੀ ਪਾਤੀ ਕਿ ਤੇਰੇ ਪਰਿਵਾਰ ਦਾ ਵੀ ਪਤਾ ਹੈ ਉਹਨਾਂ ਜਿਹੜੇ ਜਿਹੜੇ ਨਾਂ ਪਾਏ ਨੇ ਉਹਨਾਂ ਚੋਂ ਇੱਕ ਦਾਵੀ ਦਿੱਤਾ ਕਹਿੰਦੇ ਸੀ ਸਾਹਮਣੇ ਲਿਖਿਆ ਹੈ ਔਰ ਮੈਂ ਪ੍ਰਸ਼ਾਸਨ ਦੇ ਕੇ ਬੇਨਤੀ ਕਰਨਾ ਹੈ ਕਿ ਬੰਦ ਹੀ ਕਾਰਵਾਈ ਕੀਤੀ ਹੈ ਔਰ ਬੰਦ ਹੀ ਸੁਰੱਖਿਆ ਦਿੱਤੀ ਜਾਵੇ ਜਿਸ ਦੇ ਨਾਲ ਕੋਸ਼ਲ ਬਿਲਕੁਲ ਸੁਰੱਖਿਤ ਰਵੇ ਤਾਂ ਕਿ ਕੱਲ ਨੂੰ ਅਨੋਨੀ ਘਟਨਾ ਨਾ ਹੋਵੇ જય શ્રી RAM ਦੀ ਮੈਂ ਕੋਸ਼ਲ ਸ਼ਰਮਾ ਸ਼ੇਸਣੇ ਦੂਟਸਾਲੀ ਤੋਂ ਜਿਆ ਪ੍ਰਧਾਨ ਹਾਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਭਾਜੀ ਇੱਕ ਕੱਲ ਮੈਨੂੰ ਬਾਈਕ ਡਾਕ ਇੱਕ ਚਿੱਠੀ ਆਈ ਹੈ ਜਿਹੜੀ ਮੈਡਮ ਘਰ ਚ ਡਾਕ ਦੇ ਕੇ ਜਾਂਦੀ ਹੈ ਉਹਨੇ ਆ ਮੇਰੇ ਬੇਟੇ ਨੂੰ ਪਕੜਾਈ ਹੈ ਇਹ ਪਿੱਛੋਂ ਜੈਪੁਰ ਤੋਂ ਚੱਲੀ ਹੈ ਤੇ ਤਰਨ ਤਰਨ ਪਿੰਡ ਐ ਲਿਖਿਆ ਸਾਰੇ ਮੇਰੇ ਘਰ ਦਾ ਐਡਰੈਸ ਲਿਖ ਕੇ ਪਾਈ ਗਈ ਹੈ ਇਹਦੇ ਵਿੱਚ ਇੱਕ ਪੰਜ ਨਾਮ ਲਿਖਿਆ ਕਿ ਇੱਕ ਬੰਦਾ ਮਾਰ ਦਿੱਤਾ ਗਿਆ ਮੰਗਾ ਬਾਕੀ ਦਵਿੰਦਰ ਪ੍ਰਵਾਨਾ ਅਮਿਤ ਰੋੜਾ ਜੀ ਐ ਪਰਸੂਰੀ ਜੀ ਐ ਕੋਸ਼ੇ ਸ਼ਰਮਾ ਮਨੀਸ਼ਾ ਗੁਲਾਟੀ ਜੀ ਮੈਡਮ ਐ ਕਿ ਇਹਨਾਂ ਨੂੰ ਅਸੀਂ 6 ਜੂਨ ਤੱਕ ਖਤਮ ਕਰਾਂਗੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੇ ਮੈਨੂੰ ਸਿਕਿਉਰਿਟੀ ਵੀ ਦਿੱਤੀ ਹੈ ਜੈਕਟ ਵੀ ਦਿੱਤੀ ਹੈ ਮੈਂ ਚੀਤੋਂ ਨਹੀਂ ਪਛਾਤਰ ਨੂੰ ਕਹਿੰਦਾ ਮੈਨੂੰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਵੀ ਅਫਸਰ ਆਂਦਾ ਉਹ ਘਰ ਬੈਣ ਦੀ ਸਲਾਹ ਦਿੰਦਾ ਪਿਛਲੇ 1.5 ਸਾਲ ਤੋਂ ਮੈਂ ਆਪਣਾ ਕਾਰੋਬਾਰ ਬੰਦ ਕਰਕੇ ਘਰ ਬੈਠਾ ਐਡੇ ਬੰਦੇ ਲੈਟਰ ਆ ਪਾਰੇ ਇਹਨਾਂ ਨੇ ਮੇਰੇ ਘਰ ਤੱਕ ਤੇ ਪਹੁੰਚ ਗਏ ਇਹਨਾਂ ਕੋ ਮੇਰੇ ਕੋ ਘਰ ਦਾ ਐਡਰੈਸ ਆ ਗਿਆ ਮੈਂ ਪ੍ਰਸ਼ਾਸਨ ਨੂੰ ਨਹੀਂ ਗੱਲ ਖੁੱਲ ਕੇ ਕਹਿੰਦਾ ਕਿ ਨਾ ਮੈਂ ਘਰ ਬਵਾਂਗਾ ਤਾਂ ਨਾ ਮੈਂ ਬੈਣਾ ਮੈਂ ਆਪਣਾ ਕਾਰੋਬਾਰ ਵੀ ਚਾਲੂ ਕਰਾਂਗਾ ਬਾਜ਼ਾਰ 'ਚ ਵੀ ਆਵਾਂਗਾ ਸਭ ਕੁਝ ਕਰਾਂਗਾ ਜਿਹੜੇ ਆ ਬੰਦੇ ਆ ਇਹਨਾਂ ਨੂੰ ਪ੍ਰਸ਼ਾਸਨ ਫੜੇ ਪ੍ਰਸ਼ਾਸਨ ਨਾਲ ਮੇਰੀ ਕੀ ਅਫਸਰ ਨਾਲ ਗੱਲ ਹੋਈ ਕਹਿੰਦੇ ਇਹਦੇ ਜਾਲੀ ਹੋਣਾ ਝੂਠਾ ਆਣਾ ਮੈਂ ਉਹਨਾਂ ਨੇ ਇੱਕ ਬੇਨਤੀ ਕਰਨੀ ਚਾਹਨਾ ਜਿਹੜੇ ਵੀ ਇਹ ਡਾਕਖਾਨੇ 'ਚ ਹੋਈ ਹੈ ਐਰਸੀ ਦੇ ਨਾਮ ਲੱਗੀ ਹੈ ਉਹੀ ਟਾਈਮ ਦੀ ਡਾਕਖਾਨੇ ਦੀ ਕੈਮਰੇ ਦੀ ਫੁਟੇਜ ਕਢਾਣ ਔਰ ਜੇ ਬੰਦਾ ਸਾਹਮਣੇ ਆ ਜਾਏਗਾ 3:24 ਮਿੰਟ ਤੇ ਇਹ ਉਹਨੇ ਪੋਸਟ ਕਰਵਾਈਏ 26 ਰੁਪਏ ਤਾਰੇ ਆਖਰ ਉੱਥੇ 2-4 ਮਿੰਟ ਖਲੋਤਾ ਹੋਏਗਾ ਜੇ ਉਹਨੇ ਕੋਰੀਅਰ ਕਰਾਈਏ ਤੇ ਪੈਸੇ ਦਿੱਤੇ ਆ ਉਰੀ ਫੁਟੇਜ ਆਏਗੀ ਉਹ ਬੰਦੇ ਨੂੰ ਫੜ ਕੇ ਪੁਸ਼ਟੀ ਕੀਤੀ ਜੇ ਕਿਸ ਬਣਾ ਦੇ ਹਿਸਾਬ ਨਾਲ ਉਹਨੇ ਮੈਨੂੰ ਮਾਰਨ ਦੀ ਧਮਕੀ ਪਾਈ ਇਸ ਤੋਂ ਪਹਿਲੇ ਵੀ ਉਹ ਕੀ ਨਾਮ ਲਿਖਿਆ ਲੰਡਾ ਲੰਡਾ ਗਰੁੱਪ ਲਿਖਿਆ ਜੀ ਇੱਥੇ ਲੰਡਾ ਗਰੁੱਪ ਇਹਨੇ ਮੈਨੂੰ ਕੋਲ ਕਰਕੇ ਲੰਡੇ ਨੇ ਕਿਹਾ ਸੀ ਕਿ ਜੇ ਤੂੰ ਗਵਾਹੀ ਦੇਂਗਾ ਤੇ ਤੈਨੂੰ ਮਾਰਾਂਗੇ ਕੋਰਟ ਦੇ ਵਿੱਚ ਗਵਾਹੀ ਦਿੰਦੇ ਆ ਵੀ ਮੈਨੂੰ ਫੋਨ ਆਇਆ ਸੀ ਜੈ ਸਾਹਿਬ ਨੇ ਵੀ ਉਹ ਲੈਟਰ ਮੇਰੀ ਲਿਖ ਕੇ ਹਾਈ ਕੋਰਟ ਪਾਈ ਪਰ ਕੋਈ ਸੁਣਾਈ ਨਹੀਂ ਹੋਈ ਕੋਸਲ ਜੀ ਕਾਦੀ ਗਵਾਹੀ ਦੇਣਗੇ ਸੀ ਕੀ ਮੈਟਰ ਹੈ ਕੋਈ ਸਾਡੇ ਸੁਦੀ ਸੂਰੀ ਅਮਰ ਸ਼ਹੀਦ ਜਿਹੜੇ ਆ ਉਹਨਾਂ ਦਾ ਮਰਡਰ ਹੋਇਆ ਸੀ ਉਹ ਚ ਮੈਂ ਮੁੱਖ ਗਵਾਹ ਸੀ ਹਰਦੀਪ ਭਾਈ ਜੀ ਵੀ ਗਵਾਹ ਨੇ ਇਹਨਾਂ ਦੀ ਵੀ 27 ਤਰੀਕ ਨੂੰ ਗਵਾਹੀ ਹੈ ਅਹੀ ਗਵਾਹੀ ਦਿੱਤੀ ਸੂਰੀ ਸਾਹਿਬ ਦੇ ਹੱਕ ਚ ਜੋ ਉਥੇ ਵਾਕਿਆ ਆਇਆ ਸੀ ਉਹਦੇ ਹਿਸਾਬ ਨਾਲ ساری ਗਵਾਹੀ ਦਿੱਤੀ ਗਵਾਹੀ ਦਿੰਦੇ ਨੇ ਮੈਨੂੰ ਕਾਲਿੰਗ ਆਈ ਸੀ ਰਿੰਦੇ ਦੀ ਅਰੀ ਇਹਦਾ ਕੀ ਨਾਂ ਰੰਨ ਲੰਡਾ ਲੰਡਾ ਕਿ ਜੇ ਤੂੰ ਗਵਾਹੀ ਦੇਵੇਂਗਾ ਤੇ ਤੈਨੂੰ ਛੱਡਣਾ ਨਹੀਂ ਮੈਂ ਉਹ ਸਾਰੀ ਰਿਪੋਰਟਿੰਗ ਜਾਈ ਸਾਹਮਣੂ ਸੁਣਾਈ ਉਹਨਾਂ ਨੇ ਉਹਦੇ ਬਣਾਣਾ ਹਾਈ ਕਾਰਡੀਨੇਟਰ ਵੀ ਪਾਈ ਸਾਹਿਬ ਕੋਈ ਲਿਖੇ ਭੇਜਿਆ ਮੇਰੇ ਬਾਰੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਨਾ ਹੀ ਮੇਰੇ ਘਰ ਦੀ ਕੋਈ ਸੁਰੱਖਿਆ ਹੈ ਨਾ ਮੇਰੇ ਕੋ ਦਫਤਰ ਦੀ ਸੁਰੱਖਿਆ ਹੈ ਮੈਨੂੰ ਚਾਰ ਬੰਦੇ ਦਿੱਤੇ ਜੀਟੀ ਇੱਕ ਬੰਦਾ ਰੈਕਟਸ ਤੇ ਹੁੰਦਾ ਤਿੰਨ ਬੰਦੇ ਮੌਕੇ ਤੇ ਮੇਰੇ ਨਾਲ ਹੁੰਦੇ ਨੇ ਮੈਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨੀ ਚਾਹਨਾ ਕਿ ਜਾਂ ਤੇ ਇਹ ਬੰਦਿਆਂ ਨੂੰ ਫੜ ਲਓ ਨਹੀਂ ਫੜਨਾ ਸਾਨੂੰ ਕਹ ਰਹੇ ਹੋ ਤੁਸੀਂ ਖੁੱਲਿਆ ਜੋ ਮਰਜੀ ਜੋ ਕਰਨਾ ਹੈ ਸਾਨੂੰ ਪਤਾ ਹੈ ਕਿ ਆਪਣੇ ਹੱਥੀ ਕਰਨਾ ਸਭ ਕੁਝ ਮਰਨਾ ਤੇ ਹੀ ਆਈ ਉਹਨਾਂ ਨੇ ਕਿਹਾ ਤਾਂ ਕਿ 6 ਜੂਨ ਤੱਕ ਤੈਨੂੰ ਐ ਮਾਰਨਾ ਹੀ ਮਾਰਨਾ ਪਰ ਹਾਇ ਇਹਦਾ ਕ ਪ੍ਰਸ਼ਾਸਨ ਵੱਲੋਂ ਕੋਈ ਸੁਣਾਈ ਨਹੀਂ ਕੋਈ ਕਾਰਵਾਈ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਅਈ ਦਰਖਾਸਤਾਂ ਮੈਂ ਤੁਹਾਨੂੰ ਦਿਖਾ ਦਿੰਨਾ ਬਤੀ ਗਈ ਹੈ ਬਸ ਥੱਲੇ ਬੈਠੇ ਦਫ਼ਤਰ ਮੇਰੇ ਹਸਾਣਾ ਪਤਾ ਨਹੀਂ ਕਿੰਨੀਆਂ ਕਿ ਦਰਖਾਸਤਾਂ ਮੈਂ ਦੇ ਚੁੱਕਾ ਹਾਂ ਤੁਸੀਂ ਵੀ ਇਹ ਚੀਜ਼ ਦੇ ਗਵਾਹ ਜੀ ਵੀ ਹਰ ਫੋੜੇ ਕਵਰ ਕੀਤੀ ਹੈ ਕਿਸੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਐਨ ਜਦੋਂ ਦਰਖਾਸਤਾਂ ਨੂੰ 4-4 ਮਹੀਨੇ ਠਾਣੇ ਪਿਆ ਹੋ ਜਾਂਦੇ ਆ ਠਾਣੇ ਫੋਨ ਆਂਦਾ ਭਾਜੀ 2 ਮਿੰਟ ਆਣਾ ਉੱਥੇ ਸਾਈਨ ਕਰਾ ਕੇ ਉਹਨਾਂ ਨੂੰ ਵਾਪਸ ਭੇਜ ਦਿੰਦੇ ਕਿਉਂ ਵਾਪਸ ਭੇਜ ਦਿੰਦੇ ਨੇ ਉਹਨਾਂ ਕੋਈ ਪਨਾਹੀ ਕੋਈ ਨਹੀਂ ਕਿਉਂ ਨਾ ਕੋ ਨੰਬਰ ਕਵਰ ਹੀ ਨਹੀਂ ਹੁੰਦੇ ਪ ਮੈਨੂੰ ਚੁੱਕਿਆ ਨਹੀਂ ਗਿਆ ਫੋਨ ਪਾਕਿਸਤਾਨ ਦਾ ਹੀ ਨੰਬਰ ਹੈ ਇੱਕੋ ਗੱਲ ਕਹਿੰਦੇ ਕਿ ਤੈਨੂੰ ਠੋਕਣਾ ਹੈ ਤੂੰ ਆਪਣੇ ਆਪ ਨੂੰ ਤਿਆਰ ਰੱਖ ਤਿਆਰ ਭਾਈ ਮੈਂ ਕੀ ਕਫਨ ਪਾ ਕੇ ਸੜਕ ਤੇ ਖਲੋ ਜਾਣਾ ਮੈਨੂੰ ਉਹਨਾਂ ਸਾਲਿਆਂ ਨੇ ਠੋਕਣਾ ਜੋ ਮੇਰੇ ਘਰ ਤੱਕ ਪਹੁੰਚੇ ਹੈ ਮੈਂ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ ਮੈਂ ਰੋੜ ਤੇ ਹੀ ਆ ਮੈਂ ਕਿਸੇ ਸਾਲੇ ਲੰਡੇ ਕੋ ਨਹੀਂ ਡਰਦਾ ਜੋ ਕਰਨਾ ਚਾਹੁੰਦਾ ਕਰੇ ਜਿਹੜੀ ਮੈਂ ਗੋਈ ਦੇਣੀ ਦੇਤੀ ਹੈ ਜਿੱਥੇ ਮੇਰਾ ਲੋੜ ਪੇਗੀ ਗੋਈ ਹੋਰ ਦੇਣ ਦੀ ਮੈਂ ਦਵਾਂਗਾ ਅੱਜ ਵੀ ਇੱਕ ਇਨਕਾਉਂਟਰ ਹੋਣੇ ਹੋਇਆ ਥੋੜੀ ਦੇਰ ਪਹਿਲੇ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਜਿਹੜੇ ਆ ਬੰਦੇ ਕਾਲਿੰਗ ਕਰ ਰਿਹਾ ਐ ਇਹ ਬੰਦਿਆਂ ਦਾ ਸਭ ਕੁਝ ਡਰੈੱਸ ਆ ਗਿਆ ਐ ਬੰਦੇ ਨੇ ਉੱਥੋਂ ਚੀਜ਼ ਪੋਸਟ ਕੀਤੀ ਆ ਪੈਰੀ ਫੂਟੇ ਕਢਾਈਏ ਨੂੰ ਫੜੀਏ ਐ ਤੁਹਾਡੇ ਨਾਲ ਗੱਲ ਕਰਦੇ ਕਰਦੇ 9 ਮਿੰਟ ਪਹਿਲੇ ਮੈਨੂੰ ਬੈਲ ਵਜਈ ਆਪਾਂ ਬਾਹਰ ਬੈਠੇ ਸੀ ਮਨ ਲੱਗੇ ਇਹ ਨੰਬਰ ਕਿੱਥੋਂ ਆ ਰਹੇ ਆ ਕਿੱਥੋਂ ਦੇ ਆ ਨੰਬਰ ਐ ਨੰਬਰ ਟ੍ਰੇਸ ਕੀਤੇ ਜਾਣ ਇਹਨਾਂ ਨੂੰ ਫੜਿਆ ਜੇ ਇੱਕ ਕੋ ਸਾਲ ਤੇ ਹੋੜੀ ਗਿਆ ਕਿ ਨੰਬਰ ਬੰਦ ਹੋ ਗਿਆ ਨੰਬਰ ਚਾਲੂ ਨੇ ਕਾਲੀ ਕਰਨੀ ਕਿ ਦਰਖਾਸਤ ਦਿੱਤੀ ਹੈ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜੇ ਆਪਾਂ ਅਨਸੁਰੱਖਿਅਤ ਹੀ ਰਹਿਣਾ ਹੈ ਪੰਜਾਬ ਸਰਕਾਰ ਦੇ ਲੈਦਾਰਾਂ ਦੇ ਹਿਸਾਬ ਨਾਲ ਤਾਂ ਫਿਰ ਤਾਂ ਫਾਇਦਾ ਹੀ ਕੋਈ ਨਹੀਂ ਗਹਿਲੀ ਪ੍ਰਸ਼ਾਸਨ ਦੀ ਹੁਣ ਤੇ ਚੱਲ ਰਿਹਾ ਹੈ ਪ੍ਰਸ਼ਾਸਨ ਨੇ ਕਿਹਾ ਕਾਰੋਬਾਰ ਬੰਦ ਕਰ ਦੇ ਮੈਂ ਕਰਤਾ ਜੀ ਇਹ ਛੱਡ ਦਿਓ ਇੱਥੇ ਨਹੀਂ ਬਹਿਣਾ ਜੀ ਮੈਂ ਸਭ ਕੁਝ ਮੰਨੀ ਜਾ ਰਿਹਾ ਪਰ ਕਿੰਨੀ ਕੀ ਦਿਰ ਮੇਰੇ ਕੋ ਕੋਈ ਬਾਗ ਤੇ ਆਣੀ ਨਹੀਂ ਤੇ ਮੈਂ ਪੁੱਟ ਪੁੱਟ ਕੇ ਖਾ ਲਾਂਗਾ ਐਂਡ ਮੈਨੂੰ ਕਾਰੋਬਾਰ ਦੇ ਕੁਝ ਨਾ ਕੋਈ ਕਰਨਾ ਹੀ ਪਏਗਾ ਜੇ ਮੈਂ ਬੱਚੇ ਪਾਲਨੇ ਅਤੇ ਮੈਂ ਪ੍ਰਸ਼ਾਸਨ ਨੂੰ ਕਹੀ ਕਰਦਾ ਕਿ ਮੇਰੇ ਜਿਹੜੇ ਘਰ ਦੀ ਸੁਰੱਖਿਆ ਪੂਰੀ ਕੀਤੀ ਜੇ ਮੇਰੀ ਜਿਹੜੀ ਸੁਰੱਖਿਆ ਹੈ ਉਹਨੂੰ ਵਧਾਇਆ ਜੇ ਬਾਕੀ ਜੋ ਮੇਰੇ ਕਰਮਾਂ 'ਚ ਲਿਖਿਆ ਹੋਣਾ ਹੀ ਹੋਣਾ ਉਹ ਚੀਜ਼ ਤਾਂ ਨਹੀਂ ਮੈਂ ਦਰਦਾ ਬਸ ਤੋਏ ਕਿ ਮੈਨੂੰ ਮਾਰ ਜਣਗੇ ਮੇਰੇ ਕੋਲ ਜਵਾਬ ਹੋਏਗਾ ਮੈਂ ਦੇਦਾ ਸੀ ਢੋਲਰ ਫਾਰਮ ਤਰਤਾ ਰੋਡ ਤੇ ਮੇਰੇ ਬੇਟੇ ਨੇ ਉੱਥੇ ਇੱਕ ਬੰਦਾ ਦੇਖਿਆ ਜਿਹਦੇ ਕੋਲ ਵੈਪਨ ਸੀ ਉੱਥੇ ਸਰਕਾਰ ਵੱਲੋਂ 12 ਸਿਕਿਉਰਿਟੀ ਕਰਮਚਾਰੀ ਲਗਾਏ ਗਏ ਸੀ ਚਾਰ ਮੇਰੇ ਵੀ ਬੰਦੇ ਮੌਜੂਦ ਸੀ ਉਹ ਬੰਦੇ ਨੂੰ ਪੁੱਛਿਆ ਗਿਆ ਕੌਣ ਆਉਂ ਕੰਦਾ ਜੀ ਮੈਂ ਉਹਨਾਂ ਨਾਲ ਆਇਆ ਕੈਮਰੇ ਵਾਲਾ ਮੈਂ ਜਦੋਂ ਕੈਮਰਮਨ ਨੂੰ ਪੁੱਛਿਆ ਮੈਂ ਕਿਹਾ ਉਹ ਬੰਦਾ ਤੁਹਾਡੇ ਨਾਲ ਕਹਿੰਦੇ ਨਹੀਂ ਮੈਂ ਤੁਹਾਡੇ ਲਾਗੇ ਜਾ ਕੇ ਦੇਖਿਆ ਇੱਕ ਬੰਦਾ ਇੱਧਰ ਸਾਈਡ ਤੇ ਬੈਠਾ ਸੀ ਉਹਨੇ ਢਿਲਾਇਆ ਭੜਕਾ ਬੰਨਿਆ ਮੈਂ ਕਿਹਾ ਜੀ ਮੈਂ ਇਹਨਾਂ ਨੂੰ ਕੁਝ ਕਵਾਂਗਾ ਹੋ ਸਕਦਾ ਮੇਰੇ ਵੱਲ ਫਾਇਰ ਕਰ ਦੇਣ ਮੈਂ ਆਪਣੇ ਸਿਕਿਉਰਿਟੀ ਕਰਮੀਆਂ ਵੱਲ ਵਧਿਆ ਚਾਰ ਕਦਮ ਮੁੱਟੇ ਹੋਣਗੇ ਇੱਕ ਸਕਿੰਟ ਤੋਂ ਪਹਿਲੇ ਬਾਹਰ ਹੋ ਗਏ ਫਿਰ ਮੈਂ ਉਹਨਾਂ ਨੂੰ ਕਿਹਾ ਜੀ ਜਾਰ ਜਿਹੜੇ ਉੱਥੇ ਲੱਗੇ ਸੀ ਮੈਂ ਕਿਹਾ ਭਾਈ ਜੀ ਤੁਹਾਨੂੰ ਮੈਡਮ ਦੀ ਲਗਾ ਕੇ ਆਪਾਂ ਕਿਹੜੀ ਗੱਲੋਂ ਲੱਗੇ ਆ ਆਪਾਂ ਜੇ ਇੱਥੇ ਕੁਝ ਕਰਨਾ ਨਹੀਂ ਨਹੀਂ ਭਾਈ ਆਪਾਂ ਬਾਹਰ ਬੰਨ ਲੰਗੇ ਆ ਬਾਹਰ ਨਿਕਲਣ ਲੰਗੇ ਫਿਰ ਬਾ ਇਹਦਾ ਮਤਲਬ ਕਿ ਇਹ ਇੱਕ ਮਜ਼ਾਕ ਬਣ ਕੇ ਰਹਿ ਗਏ ਆ ਕਿ ਜਦੋਂ ਮਰਜ਼ੀ ਇਹ ਬੋਲੇ ਬਾਈਟ ਦੇ ਦਿੱਤੀ ਪ੍ਰਸ਼ਾਸਨ ਕਹਿੰਦਾ ਕੋਈ ਨਹੀਂ ਬੋਲਦੇ ਆ ਬੋਲੀ ਜਣ ਤੇ ਜੇ ਪ੍ਰਸ਼ਾਸਨ ਚਾਹੁੰਦਾ ਹੀ ਹੈ ਕਿ ਇਹ ਮਰਨਾ ਹੈ ਤੇ ਫਿਰ ਠੀਕ ਹੈ ਫਿਰ ਜੋ ਆਡੇ ਕਰਮਾ ਹੀ ਲਿਖਿਆ ਹੋ ਜਾਏਗਾ ਕੋਈ